ਇਹਨਾਂ ਨੇ ਕੈਮਰੇ ਲਾ ਲਏ ਕੁੱਤੇ ਦੇ ਸਿਰ ਜਿੱਡੇ ਜਿੱਡੇ ਇਹਨਾਂ ਨੇ, ਨਾਲ ਵਾਲਿਆਂ ਨੇ।
ਆ ਪਹਿਲਾਂ ਹੀ ਲੱਗਿਆ ਹੋਇਆ ਸੀ ਮੇਰੇ ਸਾਹਮਣੇ ਲਵਾ ਰੱਖਿਆ ਕੀ ਮਰਾਜਾ।
ਹੁਣ ਤਾਂ ਗੇਟ ਤੇ ਪਤਾ ਨਹੀਂ ਸੱਤ ਅੱਠ ਕੈਮਰੇ ਮੂਰੇ ਲਾ ਰੱਖੇ ਨੇ, ਆ ਉੱਤੇ ਲਾ ਰੱਖੇ ਨੇ, ਹੋਰ ਤਾਂ ਘੁੰਮਣ ਵਾਲਾ ਕੈਮਰਾ ਲਾ ਰੱਖਿਆ, ਜਿੱਧਰ ਜਿੱਧਰ ਬੰਦਾ ਜਾਂਦਾ ਉਧਰ ਉਧਰ ਹੀ ਕੈਮਰਾ ਘੁੰਮਦਾ ਹੈ।
ਆ ਮਕਲਾਬ ਆ ਅਸਲ 'ਚ ਤੈਨੂੰ ਮੈਂ ਦੱਸਦਾ, ਕੋਈ ਅੰਦਰ ਬੈਠਾ ਕੰਜਰ ਦਾ ਕਮਾਉਂਦਾ ਹੋਊ। ਹਾਂ, ਕੈਮਰਾ ਕਿਵੇਂ ਘੁੰਮ ਜੂ, ਉਹਨੂੰ ਕੀ ਪਤਾ, ਉਹਦੇ ਕਿਹੜਾ ਦਿਮਾਗ ਹੁੰਦਾ।
ਵੀ ਅੱਜ ਕੱਲ ਬਥੇਰੇ ਚੱਲ ਪਏ। ਮੈਨੂੰ ਤੂੰ ਐਂ ਦੱਸ, ਹੁਣ ਤੂੰ ਕੀ ਕਰਨ ਆਇਆ ਇੱਥੇ?
ਮੈਂ ਤਾਂ ਕੰਮ ਆਇਆ ਕੋਈ ਨਹੀਂ, ਭਖੀ ਜਾਨੀ ਆ ਹੈ। ਜ਼ਰੂਰੀ ਕੰਮ ਆ ਕੋਈ ਤਾਂ ਬੁਲਾਇਆ ਤੈਨੂੰ।
ਜ਼ਰੂਰੀ ਕੰਮ?
ਹਾਂ, ਆਪਣਾ ਪਲਾਂ ਦੀ ਸਾਂਪ ਜੀ ਕਿੱਥੇ ਆ?
ਸ਼ਾਂਪ ਸ਼ਾਂਪ ਤਾਂ ਮੇਰੇ ਕੋਲ ਹੀ ਆ। ਕਿਉਂ?
ਥੋੜਾ ਚਾਹੀਦੀ ਤੀ ਮੈਨੂੰ ਥੋੜੀ ਜੀ ਡੂਢ ਕੁ ਘੰਟੇ ਵਾਸਤੇ। ਮੈਂ ਤੈਨੂੰ ਜਿਹੜੇ ਪੈਰੀ ਲੈ ਕੇ ਜਾਊਂ, ਉਨੀ ਪੈਰੀ ਵਾਪਸ ਦੇ ਜਾਊਂਗਾ।
ਕਿਉਂ, ਕੀ ਗੱਲ ਵੇ? ਸ਼ਾਮ ਤੱਕ ਕੀ ਲੋੜ ਪੈ ਗਈ ਤੈਨੂੰ?
ਭਾਈ ਉਹ ਕਿਸੇ ਨੂੰ ਪਸੰਦ ਆ ਗਈ ਉਹਦਾ ਜਲੈਣ, ਤੇ ਮੈਂ ਆਖਿਆ ਮਹਾ ਮੈਂ ਤੈਨੂੰ ਲਿਆ ਦਿੰਦਾ ਚੱਲ। ਉਹ ਕਹਿੰਦਾ ਮੈਂ ਫੋਟੋ ਕਰ ਲੂੰ ਉਹਦੀ, ਕਹਿੰਦਾ ਮੈਂ ਇਹੇ ਜੀ ਬਣਾਉਣੀ ਆ। ਮੈਂ ਚੱਲ ਮੈਂ ਲਿਆ ਦਿੰਦਾ। ਮਹਾ ਚੱਲ ਨੂੰ ਕਿਹੜਾ ਜਵਾਬ ਦਿੰਦੀ ਆ।
ਬਸ ਵੇ ਬਸ ਵੀਰੇ, ਬਸ ਬਸ ਬਸ, ਉਹੀ ਕਤਿੱਤਾਂ ਤੇ ਤੂੰ ਫੇਰ ਆ ਗਿਆ ਆ। ਤੂੰ ਸੀਤੋ ਨੂੰ ਦੇਣੀ ਹੁਸਨਾਮ ਵਾਲੀ ਨੂੰ।
ਮਕਲਾਵਾ ਹੁਣ ਕਹਿੰਦਾ ਮੈਂ ਸੀ ਤੁਹਾਨੂੰ ਦੇਣੀ ਆ, ਮਰੀ ਜਾਨੀ ਆ।
ਕਹੀ ਤਾਂ ਜਾਣਾ ਵੀ ਕਿਸੇ ਨੂੰ ਦੇਣੀ ਆ।
ਮੈਂ ਤਾਂ- ਮੈਂ ਤਾਂ ਮੇਰਾ ਸਾਈ ਦੇ ਮੈਂ ਮੈਂ ਤਾਂ ਉਹੀ ਨਹੀਂ ਜਾਂਦਾ ਉਹਦੇ ਕੋਲ ਮੈਂ ਤਾਂ ਸਾਡੇ ਚ ਤੇਰੇ ਸਿਰ ਦੀ ਸੌ ਚੱਲ ਲੋ ਤੇਰੇ ਬਿਨਾਂ ਮੈਂ ਕਿਸੇ ਕੋਲ ਨਹੀਂ ਆਉਂਦਾ ਜਾਂਦਾ।
ਬਸ। ਆਹੋ। ਵੇ ਮੇਰੀ ਗੱਲ ਸੁਣ ਲੈ, ਮੇਰੇ ਮੇਰੀ ਸਹੁੰ ਝੂਠੀ ਝਾਠੀ ਨਾ ਖਾਇਆ ਕਰ।
ਹੈਂ? ਤੇਰੀ ਸਹੁੰ ਕਿਵੇਂ ਝੂਠੀ ਖਾ ਜੂ ਵੀਰਾ, ਤੇਰੀ ਕਿਵੇਂ ਝੂਠੀ ਖਾ ਜੂ।
ਗੱਲ ਗੱਲ ਤੇ ਖਾਣ ਲੱਗ ਜਾਣਾ।
ਮਾੜਾ ਜਿਹਾ ਲੋਕ ਕਿਤੇ ਮੈਨੂੰ ਕੁੱਦਾ ਨਾ ਕਹਿਣ ਲੱਗ ਜਾਣ ਬੀਬੀ ਰਿਆ ਕੁੱਦੇ ਵਾਲੀ ਕਰ ਗਿਆ ਤੂੰ। ਮੈਨੂੰ ਲਿਆ ਦੇ ਸਾਂ, ਮੈਂ ਡੂਢ ਘੰਟੇ ਬਾਅਦ ਵਾਪਸ ਦੇ ਜੂੰਗਾ।
ਕੁੱਦੇ ਵਾਲੀ ਤਾਂ ਤੂੰ- ਮੇਰੀ ਗੱਲ ਸੁਣ ਲੈ, ਕੁੱਦੇ ਵਾਲੀ ਕੀ ਕਰਦਾ ਤੂੰ?
ਹਾਂ।
ਕਿਹੜਾ ਮੇਰੇ ਨਾਲ ਚੰਗੀ ਕਰ ਗਿਆ?
ਕਿ ਮੈਂ ਤੇਰੇ ਨਾਲ ਕੀ ਮਾੜਾ ਕਰਤਾ ਬਈ?
ਮਾੜਾ ਹੀ ਹੈ ਨਾ। ਪਹਿਲਾਂ ਤੂੰ ਚੀਜ਼ ਦਿੰਦਾ
ਮੈਂ ਕੀ ਕਰ- ਮੈਂ ਤਾਂ ਅੱਜ ਦੋ ਫੁੱਟ ਦੀ ਦੂਰੀ ਬਣਾ ਕੇ ਰੱਖਦਾ ਤੇਰੇ ਤਾਂ, ਮੈਂ ਕੀ ਮਾੜਾ ਕਰਤਾ?
ਹੁਣ ਤਾਂ ਤੂੰ ਆਪੀ ਦੋ ਫੁੱਟ ਦੀ ਦੂਰੀ ਬਣਾਏਗਾ, ਹੁਣ ਤੈਨੂੰ ਚੰਗੀ ਉਹ ਲੱਗਣ ਲੱਗ ਗਈ।
ਬਾਹਰ ਤੱਕ ਗੱਲ ਉਹਦੀ ਹੋਈ ਤੇਰੀਆਂ ਜਨਾਨੀ ਦੀਆਂ ਗੱਲਾਂ ਤੇਰੀਆਂ, ਜੇ ਕੱਦੀ ਬਾਹਰ ਉਹਦੇ ਨਾਲ ਦੇਖ ਲੈ ਤਾਂ ਮੈਨੂੰ ਤੈਨੂੰ ਗਲਤ ਬਣਾਤਾ, ਦੱਸ। ਮੈਂ ਗਲਤ ਥੋੜਾ।
ਨਾ ਮੈਨੂੰ ਐਂ ਦੱਸ, ਪਹਿਲਾਂ ਪਹਿਲਾਂ ਦਿੱਤੀ ਕਿਉਂ ਸੀ ਜੇ ਮੰਗਣੀ ਸੀ?
ਓਏ ਮੈਂ ਤੈਨੂੰ ਦੱਸਦਾ ਰਿਹਾ, ਮੈਂ ਤੈਨੂੰ ਡੂਢ ਘੰਟੇ ਚ ਦੇ ਜੂੰਗਾ। ਤੇਰੀ ਆ, ਮੈਂ ਤੇਰਾ, ਸਾਂਪ ਤੇਰੀ ਹੋ।
ਤੇ ਜਦੋਂ ਪਹਿਲਾਂ ਦੇ ਕੇ ਚੀਜ਼ ਮੁੜ ਕੇ ਵਾਪਸ ਲਈ ਲਈ ਹੈ, ਉਹਦੇ ਚ ਕੀ ਹੈਗਾ ਫਿਰ?
ਤੂੰ ਤਾਂ ਫਿਰ ਐ ਲੱਗ ਜਾਂਦੀ ਆ ਕਰਨ ਮਰੇ ਯਾਰ, ਬਾਈ ਕਿਹੜਾ ਕੁਝ ਹੋਰ ਕਹਿਣਾ ਹੁਣ ਮੈਂ ਤਾਂ ਕੋਈ ਨਾ, ਤੂੰ ਜਾ। ਮੈਂ ਖੜਾ।
ਮੈਨੂੰ ਤਾਂ ਐ ਸੀਗਾ ਵੀ ਇੱਕੋ ਇੱਕ ਮੈਨੂੰ ਕੀਮਤੀ ਚੀਜ਼ ਦਿੱਤੀ ਹੈ ਵੀ ਵੀਰਾ ਮੇਰਾ ਬਾਹਲਾ ਕਰਦਾ, ਤੂੰ ਤਾਂ ਉਹੀ ਗੱਲਾਂ ਕਰਦੀਆਂ ਨਾ।
ਕਰਦਾ ਮੈਂ ਕਰਦਾ ਮੈਂ ਮੈਂ ਗੱਲ ਕਾ ਮੈਂ ਕਰ ਰੋਣੀ ਕਾ ਤੂੰ ਆ ਹੈਂ?
ਰੋਨੀ ਕਾ ਤੂੰ ਐ ਕਰਨ ਲੱਗ ਜਾਂਦਾ? ਤੂੰ ਮੈਨੂੰ ਦਿੰਦਾ ਹੀ ਨਾ ਪਹਿਲਾਂ।
ਓਏ ਪਰ
ਦਿੰਦਾ ਹੀ ਨਾ ਮੈਨੂੰ।
ਮੜਾ ਚੁੱਪ ਕਰਾ ਮਾ ਜਾ।
ਨਾ ਬਸ ਰਹਿਣ ਦੇ, ਕੋਈ ਲੋੜ ਨਹੀਂ ਚੁੱਪ ਕਰਾਉਣ ਦੀ।
ਮੈਂ ਤੈਨੂੰ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਡੂਢ ਘੰਟੇ ਚ ਦੇ ਜੂੰਗਾ ਲਿਆ ਕੇ ਹੈ।
ਮੇਰੀ ਗੱਲ ਸੁਣ, ਹੁਣ ਦੇਖ ਉਹਨੂੰ ਜਿੰਦਾ ਲੱਗਿਆ ਪਿਆ ਟਰੰਕ ਨੂੰ, ਉਹਦੀ ਚਾਬੀ ਮਹਿੰਦਰ ਕੋਲੇ ਆ। ਜੇ ਮੇਰੇ ਕੋਲ ਹੁੰਦੀ ਨਾ, ਤੇਰੇ ਮੱਥੇ ਮੈਂ ਹੁਣੀ ਮਾਰ ਮੈਂ ਕੀ ਕਰਾਉਣੀ ਸੀਗੀ?
ਮੈਂ ਮੱਥੇ ਕੰਮ
ਐ ਪਤਾ ਹੁੰਦਾ ਨਾ ਹੀ ਫੜਦੀ ਤੈਥੋਂ, ਕੀ ਲੋੜ ਸੀ ਮੈਨੂੰ?
ਪਰ ਤੂੰ ਹਰ ਬਾਰ ਭੜਕਦੀ ਕਾ ਤੂੰ ਆ ਚਰ ਲੂ ਹੈ।
ਫਿਰ ਚੀਜ਼ ਦੇ ਕੇ ਤਾਂ ਨਹੀਂ ਮੋੜ ਲੈਂਦੇ ਹੁੰਦੇ।
ਨਾ ਦਿੰਦਾ।
ਆਪਦੀ ਮਾਂ ਦਾ ਮਕਲਾਵਾ ਲਵੇ ਉਹ। ਮੈਂ ਲੈ ਤੇਰੀ ਆ, ਰੱਖ ਲਾ ਰੱਖ ਲਾ, ਕੋਈ ਨਾ ਮੈਂ ਆਪੇ ਦੇਖ ਲੂ ਜਿਹੜੀ ਹੁੰਦੀ ਆ।
ਹਾਂ ਨਾ ਨਾ, ਮੈਂ ਰੱਖਦੀ ਨਹੀਂ ਹੁਣ ਤਾਂ, ਮੈਂ ਹੁਣ ਤਾਂ ਨਾ।
ਲੋਕ ਕਹਿਣਗੇ ਵੀਰੇ ਨੂੰ ਕੁੱਦਾ, ਮੈਂ ਕੁੱਦਾ ਕਹਾ ਲੂੰ।
ਹੌਲੀ ਬੋਲ, ਹੌਲੀ ਬੋਲ ਭਾ, ਕਿੱਥੇ ਖੜਾ, ਕਿੱਥੇ ਖੜਾ, ਹੌਲੀ ਬੋਲ।
ਲੋਕ ਵੀਰੇ ਨੂੰ ਮਾੜ ਹੈ, ਲੋ ਜਿਹੜਾ ਕੁਛ ਕਹਿਣਗੇ ਵੀਰੇ ਨੂੰ ਕਹਾ ਲੂੰਗਾ।
ਮੇਰੀ ਗੱਲ ਸੁਣ, ਮੇਰੀ ਮੇਰੀ ਗੱਲ ਸੁਣ ਲੈ ਵੀਰੇ, ਅੱਜ ਤੋਂ ਬਾਅਦ ਮੈਨੂੰ ਤਾਂ ਬੁਲਾਈ ਨਾ, ਨਾ ਮੈਨੂੰ ਤੇਰੀ ਛਾਂਪ ਦੀ ਲੋੜ ਆ, ਨਾ ਮੈਨੂੰ ਤੇਰੀ ਲੋੜ ਆ।
ਹੋ ਲੈ ਹੈ ਹੈ ਬਾਬਲੀ ਹੈ।
ਹਾਂ, ਮੈਨੂੰ ਨਹੀਂ ਲੋੜ ਤੇਰੀ।
ਨਾ ਨਾ ਨਾ, ਮੈਂ ਨਹੀਂ ਲੈ ਕੇ ਜਾਂਦਾ ਸੌ ਲੱਗੇ, ਮੈਂ ਨਹੀਂ ਮੈਂ ਲਜਾ ਕੇ ਮੈਂ ਮੈਂ ਕਾ ਲਜਾਣੀ ਨਹੀਂ ਮੈਂ ਮੈਂ ਨਾ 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 ਨਾ, ਮੇਰੀ ਗੱਲ ਸੁਣ ਲਾ ਚਰਨੋ, ਫਿਰ ਤੇਰੀ ਮੇਰੀ ਟੁੱਟ ਜੂ।
ਨਾ ਮੈਂ ਜਦੋਂ ਮੇਰੀ ਗੱਲ ਸੁਣ ਲੈ ਵੀਰੇ, ਜਦੋਂ ਤੂੰ ਜਦੋਂ ਤੂੰ ਮੰਗ ਹੀ ਲਈ ਨਾ, ਮੈਨੂੰ ਤਾਂ ਲੋੜ ਨਹੀਂ, ਲੋੜ ਨਹੀਂ। ਨਾ ਮੇਰੀ ਗੱਲ
ਦੇ ਦੇ- ਨਹੀਂ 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 ਨਹੀਂ, ਐ ਨਾ ਕਹਿ, ਮੈਂ ਨਹੀਂ ਮੰਗਦਾ ਸਾਬ, ਮੈਂ ਮੈਂ ਜਾਨਾ, ਮੈਂ ਸਾਫ ਮੈਂ ਮੈਂ ਕਰਦਾ ਮੈਂ ਕਰ
ਟੁੱਟ ਗਈ, ਟੁੱਟ ਗਈ, ਟੁੱਟ ਗਈ ਚੀਜ਼ ਤਾਂ ਮੰਗ ਲਈ ਤੂੰ ਮੈਥੋਂ, ਮੰਗ ਲਈ ਤੂੰ ਤਾਂ। ਮੈਨੂੰ ਤਾਂ ਐ ਸੀ ਮੇਰਾ ਬਥੇਰਾ ਮੋਹ ਕਰਨ ਲੱਗ ਗਿਆ ਵੀ ਐਡੀ ਡਲੇ ਵਰਗੀ ਛਾਂਪ ਮੈਨੂੰ ਦਿੱਤੀ ਨਹੀਂ, ਮੈਨੂੰ ਤਾਂ ਇੰਨਾ ਚਾਅ ਚੜਿਆ।
ਮੈਂ ਕਰਦਾ ਆ ਲੈ ਅਰੇ ਹੱਬਾ, ਮੈਂ ਜਾਨਾ ਮੈਂ ਜਾਨਾ ਤਾਂ ਕੋਈ ਨਾ, ਮੈਂ ਜਾਨਾ ਹੈ, ਮੈਂ ਜਾਨਾ ਮਾੜਾ ਜਿਹਾ। ਚੰਗਾ ਜਾਨਾ ਮੈਂ ਹੈ, ਮੈਂ ਜਾਨਾ ਮੈਂ ਤਾਂ ਜ- ਜ- ਬ- ਬ- ਉਹ ਤਾਂ ਕਰਦੇ
ਕੀ ਹੈ? ਜਾ ਭੱਗ ਜਾ, ਤੂੰ ਤੁਰਦਾ ਬਣ, ਤੁਰਦਾ ਬਣ,
ਹੈ।
ਜਿਆਦੇ ਜਵਾਨੀ ਚੜਦੀ ਐ ਤੇ
ਉਹ ਉੱਥੇ ਆ ਕੈਮਰਾ ਵੀ ਉਹਨਾਂ ਦਾ ਮੰਦਾ ਦਾ ਸਾਲਾ ਹੈ।
ਬੇ ਕੈਮਰੇ ਤਾਂ ਤਾਂ ਹੀ ਤਾਂ ਕਹਿਣੀ ਨਾ ਆਇਆ ਕਰ ਭੁੰਨਣਿਆ। ਇਹ ਕੀ ਕਰਨਾ ਬੇ? ਮਿੰਦਰ ਨੇ ਲਾਈ ਜਾਇ ਖਣੀ ਨਾ ਮਸਾਂ ਤੇ ਤੇ ਉੱਗਰਿਆ ਸੀ ਇਹ, ਹੋਰ ਗਾਲਾਂ ਪਵਾ ਦੇਂਗਾ।
ਕੁਛ ਨਹੀਂ ਹੁੰਦਾ, ਕੀ ਕਹਿੰਦਾ ਉਹ, ਉਹਨੂੰ ਕਹਦੀ ਕਿ ਮੈਂ ਤੋੜ ਲਿਆ। ਚੰਗਾ
ਜਦ ਤੂੰ ਬੋਚਕਦੇ ਨੇ ਲੰਘ ਜਾ, ਨਾ ਆਇਆ ਕਰ ਇੱਥੇ। ਮੈਂ ਤੈਨੂੰ ਪਹਿਲਾਂ ਵੀ ਤੇਰੇ ਮੂਹਰੇ ਹੱਥ ਜੋੜੇ ਸੀ।
ਹੱਥ ਦਾ ਫੜਾ ਦੇ ਮੜਾ ਜਾ ਹੈਂ।
ਲੈ ਫੜ ਲਾ, ਲੋੜ ਨਹੀਂ ਮੈਨੂੰ ਤੇਰੇ ਹੱਥ ਦੀ, ਤੁਰਦਾ ਬਣ ਜਾ। ਹਾਂ ਕੋਈ ਨਾ, ਆ ਜਾਂਦੇ ਮਹਿੰਦਰ ਨੂੰ ਤੇਰੇ ਮੱਥੇ ਮਾਰੂ ਛਾਂਪ ਮੈਂ।
ਰੱਖ ਲਾ ਸਾਫ, ਰੱਖ ਲਾ ਰੱਖ ਲਾ ਆ
ਮੈਂ ਕੀ ਕਰਾਉਣੀ ਆ ਤੇਰੀ ਛਾਂਪ ਇਹ ਜੀ।
ਔਰ ਪਾਗੂ ਨੂੰ ਕਹਿ ਦਾਂਗੇ ਕੁਛ ਨਾ ਕੁਛ ਚੀਪ ਮਾਰ ਦੇਖਾ ਪੜਾ ਆਹੀ ਹੈ ਗੱਲ ਤਾਂ ਮੇਰੇ ਸਾਲੇ ਦੀ ਪੱਕੀ ਆ, ਦੇਖਦਾ ਪਿੱਛੇ ਜੇ ਹੋ ਕੇ। ਹਾਂ ਆ ਪਛਾਣ ਲੇਗਾ ਵੀਰੇ ਨੂੰ, ਹਾਂ ਆ ਪਛਾਣ ਲੇਗਾ। ਲੈ।